ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਜਿਸ ਤਰ੍ਹਾਂ ਕਿ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਦੀਵਾਲੀ ਨਜ਼ਦੀਕ ਹੈ ਔਰ ਧਨਤੇਰਸ ਵੀ ਆ ਹੀ ਗਿਆ ਹੈ, ਲੇਕਿਨ ਲੋਕ ਜਿਹੜੇ ਹੈਗੇ ਨੇ ਖਰੀਦਦਾਰੀ ਕਰ ਰਹੇ ਨੇ। ਅੱਜ ਅਸੀਂ ਇੱਥੇ ਆਏ ਆ ਜਿਹੜੇ ਸੋਨੇ ਦੇ ਵਿੱਚ ਡੀਲ ਕਰਦੇ ਨੇ ਸਰਾਫਾ ਬਾਜ਼ਾਰ, ਬਾਊ ਜੀ ਦੇ ਕੋਲੋਂ ਪੁੱਛਦੇ ਆ ਕਿ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਪਹਿਲਾਂ ਦੇ ਮੁਕਾਬਲੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਪੱਪੂ ਧੀਰ, ਪ੍ਰਧਾਨ ਸਰਾਫਾ ਬਾਜ਼ਾਰ ਔਰ ਸ਼੍ਰੀ ਸਨਾਤਨ ਧਰਮ ਸਭਾ ਸੁਸਾਇਟੀ ਦਾ ਪ੍ਰਧਾਨ। ਬਾਜ਼ਾਰ ਦੇ ਵਿੱਚ ਸਿਰਫ ਲੋਕ ਪੁੱਛਣ ਆ ਰਹੇ ਵੀ ਇਹ ਚੀਜ਼ ਕਿੰਨੇ ਦੀ ਹੈ ਜੀ। ਅੱਜ ਜਿਹੜਾ ਅਸੀਂ ਇੱਕ ਸਿੱਕਾ ਆਮ 200, 250, 300 ਦਾ ਵੇਚ ਦਈਦਾ ਸੀ, ਅੱਜ ਪੁਰਾਣਾ ਜਿਹੜਾ ਸਿੱਕਾ ਸਾਡੇ ਕੋਲ ਗਾਹਕ ਲੈਣ ਆਉਂਦਾ ਤਾਂ 2500 ਪਲੱਸ ਵਾ। ਠੀਕ ਹੈ ਜੀ। ਗਾਹਕ ਦੀ ਇਸ ਵੇਲੇ ਜਿਹੜੀ ਪਰਚੇਜਿੰਗ ਪਾਵਰ ਆ, ਉਹ ਬਿਲਕੁਲ ਹੈ ਨਹੀਂ ਗੀ।
ਉਹਦਾ ਮੇਨ ਕਾਰਨ ਕੀ ਹੈ?
ਮੇਨ ਕਾਰਨ ਆ ਜੀ, ਪਿਛਲੇ ਦਿਨੀਂ ਜਿਹੜੇ ਬਰਸਾਤਾਂ ਹੋਈਆਂ, ਲੋਕਾਂ ਦੇ ਘਰਾਂ ਦੇ ਜੋ ਨੁਕਸਾਨ ਹੋਏ ਆ, ਉਹ ਕਾਰਨ ਹੈ। ਦੂਸਰਾ ਕਾਰਨ ਹੈ ਕਿ ਬਾਜ਼ਾਰ ਦੇ ਵਿੱਚ ਪੈਸਾ ਨਹੀਂ ਹੈ, ਕਾਰੋਬਾਰ ਦੇ ਵਿੱਚ ਮੰਦੀ ਹੈ। ਮੰਦੀ ਵੀ ਬਹੁਤ ਜ਼ਿਆਦਾ, ਜਿਹੜੀ ਇਸ ਵੇਲੇ ਸਰਕਾਰ ਮੌਜੂਦਾ ਸਾਡੀ ਹੈ, ਇਹਦੀਆਂ ਨੀਤੀਆਂ ਵੀ ਠੀਕ ਨਹੀਂ ਹੈਗੀਆਂ। ਉਹ ਕਹਿੰਦੇ ਚਲੋ ਸਰਾਫਾ ਬਾਜ਼ਾਰ 4 ਗ੍ਰਾਮ ਦੀ ਮੁੰਦੀ ਲੈ ਆਈਏ, ਤੇ 1200 ਰੁਪਏ ਦੀ ਮੁੰਦੀ ਬਣਦੀ ਸੀ। ਅੱਜ 4 ਗ੍ਰਾਮ ਦੀ ਮੁੰਦੀ ਜਿਹੜੀ ਆ 45,000 ਰੁਪਏ ਦੀ। ਕਿੱਥੇ 1200, ਕਿੱਥੇ 45,000, ਕੰਪੈਰੀਜ਼ਨ ਤੁਸੀਂ ਕਰ ਸਕਦੇ ਹੋ। ਅੱਜ ਹਰ ਬੰਦਾ ਹੱਥ ਝਾੜ ਕੇ ਸੋਨੇ ਚਾਂਦੀ ਤੋਂ ਬੈਠਾ। ਸਾਡੇ ਕੰਮ ਨੂੰ ਖਤਮ ਜਿਹੜਾ ਹੁੰਦਾ ਦੇਖ ਕੇ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਾਂਗੇ ਕਿ ਸਾਡੇ ਕੰਮ ਨੂੰ ਬਚਾਉਣ ਵਾਸਤੇ, ਕਿਉਂਕਿ ਸਾਡੇ ਸੁਨਿਆਰਿਆਂ ਦੀ ਜਿਹੜੀ ਉਪਮਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀਤੀ ਗਈ ਹੈ, ਸਾਡੀ ਉਪਮਾ ਸ਼੍ਰੀ ਰਮਾਇਣ ਦੇ ਵਿੱਚ ਕੀਤੀ ਗਈ ਹੈ, ਸਾਡੀ ਉਪਮਾ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਟਾਈਮ ਤੇ ਕੀਤੀ ਗਈ ਹੈ। ਇੱਕ ਸੁਨਾਰ ਜਾਤੀ ਐਸੀ ਹੈ ਜਿਹੜੀ ਸਾਰਿਆਂ ਦਾ ਭਲਾ ਮੰਗਦੀ ਹੈ। ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਸੁਨਿਆਰੇ ਦੇ ਕੰਮ ਨੂੰ, ਇਹ ਜਿਹੜਾ ਹਸਤ ਸ਼ਿਲਪ ਹੈਗਾ ਵਾ, ਲੇਕਿਨ ਇਹ ਜਿਹੜੀਆਂ ਵੱਡੀਆਂ ਕੰਪਨੀਆਂ ਆ ਗਈਆਂ, ਇਹਨਾਂ ਨੇ ਮਸ਼ੀਨੀਕਰਨ ਕਰਕੇ ਸਾਡੇ ਕੰਮ ਦਾ ਬਿਲਕੁਲ ਨਾਸ ਕਰ ਦਿੱਤਾ ਵਾ।
ਜੀ, ਜੀ, ਜੀ। ਸਾਡੇ ਨਾਲ ਇੱਕ ਹੋਰ ਸੋਨੇ ਨਾਲ ਜਿਹੜੇ ਡੀਲ ਕਰਦੇ ਨੇ ਵਪਾਰੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੈਂ ਮਨਮੋਹਨ ਸਿੰਘ, ਸਰਾਫਾ ਬਾਜ਼ਾਰ ਤੋਂ, ਨਿਊ ਸਰਾਫਾ ਬਾਜ਼ਾਰ ਤੋਂ।
ਜੀ, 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 ਜੀ।
ਸੋਨੇ ਦਾ ਇਸ ਵੇਲੇ ਭਾਅ ਦੀ ਬਹੁਤ ਤੇਜ਼ੀ ਹੈ, ਜਿਹਦੇ ਕਰਕੇ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਰਹੀ ਸੋਨਾ ਖਰੀਦਣਾ, ਕਿਉਂਕਿ 2-2, 3-3 ਹਜ਼ਾਰ ਰੁਪਈਆ ਰੋਜ਼ ਸੋਨੇ ਦਾ ਵੱਧ ਘੱਟ ਹੋਣਾ ਤੇ ਹਰੇਕ ਬੰਦੇ ਦੇ ਪੋਕਟ ਤੋਂ ਬਾਹਰ ਹੋ ਗਿਆ ਬਾਜ਼ਾਰ।
ਜਿਸ ਤਰ੍ਹਾਂ ਕਿ ਅਸੀਂ ਦੇਖਦੇ ਸੀਗੇ, ਖਾਸ ਕਰਕੇ ਦੀਵਾਲੀ ਦੁਸਹਿਰੇ ਦੇ ਦਿਨਾਂ ਵਿੱਚ ਲੋਕਾਂ ਦੇ ਵਿਆਹ ਸ਼ਾਦੀਆਂ ਆਉਂਦੀਆਂ ਨੇ, ਦਿਨ ਤਿਉਹਾਰ ਦੇ ਵਿੱਚ ਉਹ ਖਰੀਦਦਾਰੀ ਕਰਦੇ ਸੀਗੇ। ਉੱਦਾਂ ਦੀ ਖਰੀਦਦਾਰੀ ਦੇ ਵਿੱਚ ਕਿੰਨਾ ਕੁ ਤੁਹਾਨੂੰ ਫਰਕ ਲੱਗਿਆ ਹੈਗਾ?
ਦੇਖੋ ਜੀ, ਅੱਗੇ ਖਰੀਦਦਾਰੀ ਜਿਹੜਾ ਇੱਕ 10 ਗ੍ਰਾਮ ਦਾ ਸਿੱਕਾ ਲੈਣ ਆਉਂਦਾ ਸੀ, ਪਿਛਲੇ ਸਾਲ ਅਸੀਂ 900 ਰੁਪਏ ਦਾ ਵੇਚਦੇ ਸੀ, ਅੱਜ ਅਸੀਂ ਉਹਨੂੰ 2200 ਦਾ, 2300 ਦਾ ਕਹਿੰਦੇ ਹਾਂ ਤੇ ਉਹ ਕਹਿੰਦਾ ਵੀ ਇਹ ਤੁਸੀਂ ਤੇ ਲੁੱਟਦੇ ਹੋ। ਲੇਕਿਨ ਇਹ ਨਹੀਂ ਪਤਾ ਗਾਹਕ ਨੂੰ ਵੀ ਭਾਅ ਜਿਹੜਾ ਦੁੱਗਣੇ ਨਾਲੋਂ ਜ਼ਿਆਦਾ ਹੋ ਗਿਆ।
ਇਸ ਕਰਕੇ ਹਰੇਕ ਦੇ ਵੱਸ ਦੀ ਗੱਲ ਨਹੀਂ ਰਹੀ।
ਜਿਹੜਾ ਭਾਅ ਜਿਹੜਾ ਦੁੱਗਣਾ ਤਿੱਗਣਾ ਹੋ ਗਿਆ, ਇਹਦਾ ਤੁਹਾਡੇ ਹਿਸਾਬ ਨਾਲ ਕੀ ਕਾਰਨ ਹੈਗਾ?
ਕਾਰਨ ਇਹ ਗੌਰਮੈਂਟ ਨੂੰ ਪਤਾ ਜੀ, ਇਹ ਕਿ ਉਹ ਸਾਰੇ ਪਾਸੇ ਸੋਨਾ ਹੀ ਸੋਨਾ, ਬੁਕਿੰਗ ਹੋ ਰਹੀ ਹੈ। ਹਰੇਕ ਬੰਦਾ ਕਹਿੰਦਾ ਮੈਂ ਸੋਨਾ ਚਾਂਦੀ ਖਰੀਦ ਲਵਾਂ, ਲੇਕਿਨ ਜਦੋਂ ਖਰੀਦੀ ਤੇ ਜਾਓਗੇ ਤੇ ਫਿਰ ਉਹ ਕਾਰੋਬਾਰ ਦਾ ਤੇ ਮੰਦਾ ਆਉਣਾ ਹੈ। ਤੇ ਜਿਹੜੇ ਵੱਡੇ ਬੰਦੇ ਆ, ਉਹਨਾਂ ਕੋਲ ਤੇ ਪੈਸਾ ਹੈ, ਗਰੀਬ ਆਦਮੀ ਕੋਲ ਕਿੱਥੋਂ ਆਏਗਾ? ਗਰੀਬ ਬੰਦੇ ਨੂੰ ਤੇ ਦਿਹਾੜੀ ਨਹੀਂ ਮਿਲ ਰਹੀ ਅਸਲ। ਕਾਰੋਬਾਰ ਬਹੁਤ ਮੰਦਾ ਹੈਗਾ।
ਜਿਵੇਂ ਕਿ ਧਨਤੇਰਸ ਦੇ ਵਿੱਚ ਸੋਨਾ ਖਰੀਦਣਾ ਜਾਂ ਬਰਤਨ ਖਰੀਦਣੇ ਸ਼ੁਭ ਮੰਨੇ ਜਾਂਦੇ ਸੀਗੇ, it means ਕਿ ਹੁਣ ਲੋਕੀ ਅਗਰ ਸੋਨਾ ਨਹੀਂ ਖਰੀਦਣਗੇ, ਕੀ ਉਹ ਧਨਤੇਰਸ ਨਹੀਂ ਮਨਾਉਣਗੇ?
ਧਨਤੇਰਸ ਮਨਾਉਣਗੇ, ਲੇਕਿਨ ਜਿਹੜੇ ਉਹਨਾਂ ਦੀ ਜੇਬ ਖਾਲੀ ਹੈ, ਉਹ ਕੀ ਕਰਨਗੇ? ਜਿੰਨਾ ਚਿਰ ਜੇਬ ਭਰੀ ਨਹੀਂ ਹੋਏਗੀ, ਓਨਾ ਚਿਰ ਕੁਝ ਵੀ ਨਹੀਂ ਖਰੀਦਿਆ ਜਾ ਸਕਦਾ। ਖਾਲੀ ਰੇਟ ਪੁੱਛ ਕੇ ਮਨ ਦੀ ਤਸੱਲੀ ਕਰਕੇ ਜਾ ਸਕਦੇ ਆ, ਜਾਂ ਇਹ ਦੁਕਾਨਦਾਰ ਨੂੰ ਕਹਿ ਸਕਦੇ ਆ ਵੀ ਇਹ ਪਿਛਲੇ ਸਾਲ ਅਸੀਂ ਅੱਧੇ ਭਾਅ 'ਚ ਖਰੀਦਿਆ, ਲੇਕਿਨ ਅੱਜ ਤੇ ਸਾਨੂੰ ਮਿਲਦਾ ਹੀ ਦੁੱਗਣੇ ਭਾਅ ਪਿਆ ਹੈ। ਸੋਨੇ ਦਾ ਭਾਅ ਇੰਨਾ ਤੇਜ਼ ਹੋ ਗਿਆ ਤੇ ਕਿਹੜਾ ਬੰਦਾ ਲੈ ਸਕਦਾ? ਇੱਕ ਬੰਦਾ ਲੜਕੀ ਦੇ ਵਿਆਹ ਵਾਸਤੇ 10 ਗ੍ਰਾਮ ਸੋਨਾ ਜਿਹੜਾ ਲੱਖ ਰੁਪਏ ਦਾ ਲੈਂਦਾ, ਕਿੱਥੇ ਹੁਣ ਅੱਜ ਕੱਲ੍ਹ ਬਣਾਈ ਪਾ ਕੇ 1.5 ਲੱਖ ਤੋਂ ਉੱਪਰ ਜਾ ਕੇ ਪੈਂਦਾ। ਤੇ ਕਿੱਥੋਂ ਉਹ ਆਪਣੀ ਕਰ ਲੇਗਾ? ਉੱਧਰੋਂ ਗੌਰਮੈਂਟ, ਉੱਧਰੋਂ ਕਾਰੋਬਾਰ ਨਹੀਂ ਹੈ। ਤੇ ਇਸੇ ਤਰ੍ਹਾਂ ਹੀ ਸਾਰਿਆਂ ਦਾ ਕੰਮ ਦਾ ਮੰਦਾ ਚੱਲੀ ਜਾਂਦਾ ਹੈ। ਬਾਜ਼ਾਰ ਵਿੱਚ ਰਸ਼ ਜ਼ਰੂਰ ਹੈ, ਲੇਕਿਨ ਜਦੋਂ ਰੇਟ ਪੁੱਛਦਾ, ਅਗਲਾ ਕਹਿੰਦਾ ਵਾਪਸ ਚਲਾ ਜਾਂਦਾ, ਕੋਈ ਲੈਣ ਨੂੰ ਤਿਆਰ ਨਹੀਂ ਹੈ। ਇਹ ਚੀਜ਼।
ਜੀ, ਜਿਸ ਤਰ੍ਹਾਂ ਕਿ ਇਹ ਜੋ ਦੋਨੇ ਵਪਾਰੀ ਸਾਡੇ ਕੋਲ ਬੈਠੇ ਹੋਏ ਨੇ, ਚਾਂਦੀ ਦਾ ਸਿੱਕਾ ਦਿਖਾ ਰਹੇ ਨੇ। ਹਾਂਜੀ ਬਾਊ ਜੀ, ਕੀ ਕਹਿਣਾ ਚਾਹੋਗੇ ਸਿੱਕੇ ਦੇ ਬਾਰੇ?
ਪੁਰਾਣੇ ਸਿੱਕੇ ਆ ਜੀ, ਜਿਹੜੇ ਅੰਗਰੇਜ਼ ਗੌਰਮੈਂਟ ਵੇਲੇ ਚੱਲਦੇ ਸੀ।
ਜੀ ਜੀ, ਇਹ ਪਹਿਲਾਂ ਇਹਦਾ
1 ਰੁਪਈਆ ਰੇਟ ਸੀ ਇਹਦਾ।
ਅੱਛਾ ਜੀ।
ਮੌਜੂਦਾ ਟਾਈਮ 'ਚ ਅਸੀਂ ਇਹ 2-2.5 ਰੁਪਏ ਦਾ ਵੇਚਦੇ ਰਹੇ, 3 ਰੁਪਏ ਦਾ ਮੈਂ ਵੇਚਿਆ ਆਪ। ਅੱਜ ਇਸ ਸਿੱਕੇ ਦੀ ਕੀਮਤ ਪਲੱਸ 2500 ਰੁਪਈਆ। ਆਹ ਸਿੱਕਾ ਤੁਸੀਂ ਦੇਖ ਸਕਦੇ ਹੋ।
ਇਹ ਕਿੰਨੇ ਚਿਰ 'ਚ ਰੇਟ ਵਧ ਗਿਆ?
ਹੈ ਜੀ, ਆਹ ਦੇਖੋ ਤੁਹਾਡੇ ਸਾਹਮਣੇ, ਅੱਜ 2500 ਪਲੱਸ ਵਾ ਸਿੱਕਾ। ਇਹ 1914 ਸੰਨ ਦਾ ਹੈ ਜੀ, ਅੱਜ 2025 ਹੈ, 110 ਸਾਲ, 11 ਸਾਲ ਪੁਰਾਣਾ ਸਿੱਕਾ ਹੈ। ਇਹ ਸਿੱਕਾ ਜੀ 2500 ਪਲੱਸ ਵਾ। ਆ ਗਾਹਕ ਨੂੰ ਦਿਖਾਣੇ, ਸਿੱਕਾ ਲੈ ਲਓ ਜੀ 2500 ਦਾ, ਗਾਹਕ ਕਹਿੰਦਾ ਇਹਨੂੰ ਰੱਖੋ ਜੀ ਆਪਣੇ ਕੋਲ।
ਜੀ ਜੀ, ਜਿਸ ਤਰ੍ਹਾਂ ਕਿ ਇਹ ਜਿਹੜੇ ਦੋਨੇ ਵਪਾਰੀ ਸੀਗੇ, ਜਿਹੜੇ ਕਿ ਸੋਨੇ ਚਾਂਦੀ ਦੇ ਵਿੱਚ ਡੀਲ ਕਰਦੇ ਨੇ, ਇਹਨਾਂ ਨੇ ਦੱਸਿਆ ਕਿ ਇਹਨਾਂ ਵਪਾਰੀ ਵਰਗ ਨੂੰ ਵੀ ਕੁਝ ਇਹੋ ਜਿਹੀਆਂ ਨੀਤੀਆਂ ਜੋ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ, ਉਹਨਾਂ ਨਾਲ ਵੀ ਇਹਨਾਂ ਦੇ ਵਪਾਰ ਨੂੰ ਬਹੁਤ ਫਰਕ ਪਿਆ। ਅਗਰ ਉਹਨਾਂ ਦੇ ਵਪਾਰ ਨੂੰ ਫਰਕ ਪਿਆ ਤੇ ਜਿਹੜੀ ਆਮ ਜਨਤਾ ਹੈਗੀ ਆ, ਉਹਨਾਂ ਨੂੰ ਮਹਿੰਗਾਈ ਦੀ ਮਾਰ ਪਈ ਆ। ਜਿਸ ਤਰ੍ਹਾਂ ਕਿ ਪਿਛਲੀ ਵਾਰ ਹੜ੍ਹ ਆ ਗਏ ਸੀਗੇ, ਹੜ੍ਹਾਂ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਉਹ ਢਹਿ ਗਏ ਨੇ, ਕਾਰੋਬਾਰ ਨੂੰ ਦੁਬਾਰਾ ਸ਼ੁਰੂ ਕੀਤਾ, ਤਾਂ ਕਿਤੇ ਨਾ ਕਿਤੇ ਜਾ ਕੇ ਵਪਾਰੀ ਵਰਗ ਔਰ ਜਨਤਾ ਨੂੰ, ਦੋਨਾਂ ਨੂੰ ਇਸ ਮਹਿੰਗਾਈ ਦੀ ਮਾਰ ਅਤੇ ਦੂਸਰੀ ਜਿਹੜੀ ਹੈਗੀ ਆ ਕੁਦਰਤੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਧਨਤੇਰਸ ਆ ਗਿਆ ਹੈ। ਅਸੀਂ ਸਾਰਿਆਂ ਨੂੰ ਸਿਰਫ ਇਹੀ ਕਹਾਂਗੇ, ਪਰਮਾਤਮਾ ਕਰੇ ਕਿ ਤੁਹਾਡੇ ਸਾਰਿਆਂ ਦੇ ਕੰਮਕਾਰ ਚੱਲਣ ਔਰ ਤੁਹਾਨੂੰ ਸਾਰਿਆਂ ਨੂੰ, ਵਪਾਰੀ ਵਰਗ ਨੂੰ ਵੀ ਫਾਇਦਾ ਹੋਵੇ ਤੇ ਆਮ ਜਨਤਾ ਨੂੰ ਵੀ। ਇਸ ਤਰ੍ਹਾਂ ਕਿ ਹੁਣ ਧਨਤੇਰਸ ਆ ਚੁੱਕਾ ਹੈ, ਕੱਲ੍ਹ ਨੂੰ ਧਨਤੇਰਸ ਹੈ। ਅੱਜ ਅਸੀਂ ਆਏ ਹਾਂ ਇੱਥੇ, ਬਹੁਤ ਸਾਰੇ ਲੋਕ ਬਰਤਨ ਖਰੀਦਦੇ ਨੇ। ਇਹ ਸਰਦਾਰ ਜੀ ਦੇ ਕੋਲੋਂ ਪੁੱਛਦੇ ਹਾਂ।
ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਰਦਾਰ ਜੀ, ਧਨਤੇਰਸ ਆ ਗਿਆ ਹੋਇਆ ਹੈ।
ਬਿਲਕੁਲ ਜੀ।
ਤੇ ਤੁਸੀਂ ਦੇਖ ਰਹੇ ਕਾਫੀ ਸਾਰਾ ਰਸ਼ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਧਨਤੇਰਸ ਇਸ ਤਰ੍ਹਾਂ ਦਾ ਹੈ ਜੀ, ਸ਼ੁਰੂ ਤੋਂ ਪ੍ਰਥਾ ਚੱਲਦੀ ਆ ਰਹੀ ਹੈ ਜੀ। ਇਸ ਦਿਨ ਮਤਲਬ ਆਪਣੇ ਧਨ ਦੀ ਮਤਲਬ ਪੂਜਾ ਕੀਤੀ ਜਾਂਦੀ ਹੈ ਔਰ ਇਸ ਦਿਨ ਇੱਕ ਅਨੋਖਾ ਰਿਵਾਜ, ਮਤਲਬ ਵਧੀਆ ਰਿਵਾਜ ਹੁੰਦਾ, ਮੈਟਲ ਜ਼ਰੂਰ ਖਰੀਦਣਾ ਹੁੰਦਾ। ਜਿਵੇਂ ਇੱਕ ਅੱਜ ਕੱਲ੍ਹ ਦੇਖ ਰਹੇ ਹੋ ਤੁਸੀਂ, ਗੋਲਡ ਦਾ ਮੈਟਲ ਵੱਸੋਂ ਬਾਹਰ ਹੈ। ਇਸ ਕਰਕੇ ਅੱਜ ਕੱਲ੍ਹ ਸਾਡੇ ਮਤਲਬ ਪਿੱਤਲ ਦੀ ਬਹੁਤ ਡਿਮਾਂਡ ਆ ਰਹੀ ਹੈ, ਸਟੀਲ ਦੀ ਬਹੁਤ ਡਿਮਾਂਡ ਆ ਰਹੀ ਹੈ। ਬਰਤਨ ਨੂੰ ਖਰੀਦਣਾ ਸ਼ੁਭ ਮੰਨਿਆ ਜਾਂਦਾ।
ਜੀ ਜੀ। ਪਹਿਲਾਂ ਦੇ ਮੁਕਾਬਲੇ ਹੁਣ ਧਨਤੇਰਸ ਵਿੱਚ ਕਿਸ ਤਰ੍ਹਾਂ ਦੀ ਲੋਕਾਂ ਦੀ ਖਰੀਦਦਾਰੀ 'ਚ ਫਰਕ ਪਿਆ, ਕਿ ਜ਼ਿਆਦਾ ਕਰ ਰਹੇ ਨੇ ਜਾਂ ਕੁਝ ਉਹਨਾਂ ਦੇ ਵਿੱਚ ਘੱਟ ਘੱਟ ਹੋਇਆ?
ਸਰ, ਗੱਲ ਇਸ ਤਰ੍ਹਾਂ ਹੈਗੀ ਹੈ, ਪਰਚੇਜ਼ ਪਾਵਰ ਅੱਜ ਕੱਲ੍ਹ ਹਰ ਇੱਕ ਦੀ ਘਟੀ ਹੋਈ ਹੈ। ਜਿਵੇਂ ਕਿ ਮਹਿੰਗਾਈ ਵੱਧਦੀ ਜਾ ਰਹੀ ਹੈ, ਅਗਰ ਕਿਸੇ ਦਾ ਬਜਟ ਪਹਿਲਾਂ ਕੁਝ ਜ਼ਿਆਦਾ ਹੁੰਦਾ ਸੀ ਸ਼ਾਪਿੰਗ ਦਾ, ਅੱਜ ਕੱਲ੍ਹ ਘੱਟ ਹੈ। ਕਰਦਾ ਹਰ ਕੋਈ ਹੈ, ਦੇਖੋ ਹਰ ਇੱਕ ਨੂੰ ਰੀਤੀ ਰਿਵਾਜ, ਜੋ ਸਮਾਜ ਦੇ ਰੀਤੀ ਰਿਵਾਜ ਹਰ ਇੱਕ ਲਈ ਬਣੇ ਆ, ਕਰਦਾ ਹਰ ਕੋਈ ਹੈ, ਬਟ ਬਜਟ ਦੇ ਹਿਸਾਬ ਨਾਲ ਅਗਲਾ ਉਸ ਹਿਸਾਬ ਨਾਲ ਚੱਲਦਾ।
ਕੀ ਇਹ ਬਜਟ ਜਿਹੜਾ ਹੈਗਾ ਕਿਸੇ ਕਾਰਨਾਂ ਕਾਰਨ ਘਟਿਆ ਹੋਇਆ ਹੈ ਜਾਂ ਕੀ ਕਾਰਨ ਹੈਗਾ?
ਮਹਿੰਗਾਈ ਇੱਕ ਸਭ ਤੋਂ ਵੱਡਾ ਕਾਰਨ ਹੈ ਜੀ। ਜਿਵੇਂ ਜਿਵੇਂ ਹਰ ਸਾਲ, ਜਿਵੇਂ ਤੁਸੀਂ ਦੇਖ ਰਹੇ ਹੋ, ਮੈਟਲ ਤੇ ਭਾਵੇਂ GST ਜ਼ਰੂਰ ਘਟੀ ਹੈ, ਬਟ ਉਹਨਾਂ ਦੇ ਬੇਸ ਪ੍ਰਾਈਸ ਇੰਨੇ ਕੁ ਵੱਧ ਚੁੱਕੇ ਨੇ, ਮਤਲਬ ਜਿਹੜੀ ਚੀਜ਼ ਅਸੀਂ ਜਿਸ ਪ੍ਰਾਈਸ ਤੇ ਸੇਲ ਕਰਦੇ ਸੀ, ਸਾਨੂੰ ਪਰਚੇਜ਼ ਰੇਟ ਉਹ ਮਿਲ ਰਿਹਾ ਅੱਜ ਕੱਲ੍ਹ। ਇਸ ਹਿਸਾਬ ਨਾਲ ਤੁਸੀਂ ਆਪੇ ਲਓ, ਓਬਵੀਅਸਲੀ ਜੋ ਕਸਟਮਰ ਹੈ ਉਹਦੀ ਜੇਬ ਨੂੰ ਤਾਂ ਆਪੇ ਹੀ ਮਤਲਬ ਬੋਝ ਪਏਗਾ ਹੀ ਪਏਗਾ। ਜਿਹੜੀ ਚੀਜ਼ ਅਗਲੇ ਨੇ ਮਹਿੰਗੀ ਲੈਣੀ ਸੀ, ਅਗਲਾ ਕਹਿੰਦਾ ਸਸਤੀ ਲਓ ਤੇ ਮਤਲਬ ਸਿਰਫ ਇੱਕ ਰਿਵਾਜ ਪੂਰਾ ਕਰੋ ਬਸ।
ਬਰਤਨਾਂ ਵਿੱਚ ਕਿੰਨੇ ਪਰਸੈਂਟ ਘਟਿਆ ਹੈ ਜਾਂ ਕੁਛ ਇਹਦਾ ਵਾਧਾ ਹੋਇਆ?
ਬਰਤਨਾਂ ਦੇ ਵਿੱਚ ਪਹਿਲਾਂ 12% ਜੀ ਸੀ, ਹੁਣ ਹੋ ਗਿਆ 5%, 5% ਤੇ ਆ ਗਿਆ ਜੀ। ਬਟ ਬੇਸ ਪ੍ਰਾਈਸ ਜਿਵੇਂ ਕਿ ਇੰਟਰਨੈਸ਼ਨਲ ਮਾਰਕੀਟ ਵਧੀ ਹੈ, ਗੋਲਡ ਪ੍ਰਾਈਸ ਵਧਿਆ, ਸਿਲਵਰ ਪ੍ਰਾਈਸ, ਉਹਦੇ ਨਾਲ ਹੀ ਸਾਡਾ ਪਿੱਤਲ, ਤਾਂਬਾ, ਕਾਂਸਾ ਸਾਰੇ ਹੀ ਅਪ ਹੋ ਗਿਆ ਜੀ।
ਪਹਿਲਾਂ ਦੇ ਮੁਕਾਬਲੇ ਰਸ਼ ਪੈ ਰਿਹਾ, ਖਰੀਦਦਾਰ ਲੋਕ ਕਰ ਰਹੇ ਨੇ?
ਨਹੀਂ, ਅੱਗੇ ਨਾਲੋਂ ਘੱਟ ਆ ਜੀ। ਜੋ ਪਹਿਲੀ ਦੀਵਾਲੀ ਹੁੰਦੀ ਸੀ, ਅੱਜ ਤੋਂ ਜੇ ਆਪਾਂ ਬੈਕ ਜਾਈਏ, 7, 8, 10 ਸਾਲ ਪਹਿਲਾਂ ਜਾਈਏ ਜੀ, 15 ਤੋਂ 20 ਦਿਨ ਦੀ ਦੀਵਾਲੀ ਹੁੰਦੀ ਸੀ। ਹੌਲੀ ਹੌਲੀ ਹਫਤੇ ਦੀ ਹੋਈ, ਹੁਣ ਤੋਂ 3 ਤੋਂ 4 ਦਿਨ ਦੀ ਦੀਵਾਲੀ ਰਹਿ ਗਈ ਬਸ।
ਕੋਈ ਨਵੇਂ ਬਰਤਨ ਲੈਣ ਆਏ ਆ ਨਵੇਂ, ਜਿਵੇਂ ਸ਼ੁਭ ਮੰਨਿਆ ਜਾਂਦਾ ਧਨਤੇਰਸ ਦੇ ਉੱਤੇ। ਕਹਿੰਦੇ ਆ ਵੀ ਜੇ ਨਵਾਂ ਭਾਂਡਾ ਲਿਆ ਜਾਵੇ, ਘਰ 'ਚ ਬਰਕਤ ਆਉਂਦੀ ਆ, ਇਸ ਕਰਕੇ ਬਰਤਨ ਲੈਣ ਆਏ ਆ, ਸ਼ਾਪਿੰਗ ਕਰਨ ਆਏ। ਭਾਈ ਮੰਨਿਆ ਜਾਂਦਾ ਸਿਆਣਿਆਂ ਦਾ ਵੀ ਘਰ 'ਚ ਬਰਕਤ ਤੇ ਲਕਸ਼ਮੀ ਦਾ ਵਾਸ ਹੋ ਜਾਂਦਾ ਤੇ ਚੰਗਾ ਹੁੰਦਾ ਜੀ, ਨਵਾਂ ਭਾਂਡਾ ਲੈਣਾ ਚੰਗਾ ਹੁੰਦਾ।
ਕਹਿਣ ਦਾ ਮਤਲਬ ਲਕਸ਼ਮੀ
ਲਕਸ਼ਮੀ ਦਾ, ਹਾਂਜੀ, ਉਹਦਾ ਵੀ ਘਰ 'ਚ ਬਰਕਤ ਆਉਂਦੀ, ਚੰਗਾ ਹੁੰਦਾ ਜੀ।
ਅੱਜ ਅਸੀਂ ਡਰਮ ਲਿਆ ਹੈ ਸਮਾਨ ਰੱਖਣ ਨੂੰ, ਅੰਨ ਵਗੈਰਾ ਰੱਖਣ ਨੂੰ। ਅੱਜ ਦੇ ਦਿਨ ਜਿੱਦਾਂ ਅਸੀਂ ਅੱਜ ਦੇ ਦਿਨ ਜੇ ਬਰਤਨ ਖਰੀਦਦੇ ਆ, ਸਾਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਅਸੀਂ ਅੰਨ ਵਗੈਰਾ ਰੱਖਣ ਨੂੰ ਲੈਂਦੇ ਕਿ ਸਾਡੇ ਘਰੇ ਅਨਾਜ ਕਦੇ ਵੀ ਖਤਮ ਨਹੀਂ ਹੁੰਦਾ। ਅਨਾਜ ਰੱਖਣ ਵਾਲਾ ਕੋਈ ਵੀ ਸਮਾਨ ਲਈਦਾ ਤੇ ਅਨਾਜ ਦੀ ਖਤਮ।